ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਘੜਕਾ ਪਿੰਡ ਦੋਸਤੋ ਬਿਲਕੁਲ ਨੇੜੇ ਚੋਹਲਾ ਸਾਹਿਬ ਪਿੰਡ ਦੇ ਬਿਲਕੁਲ ਨਜ਼ਦੀਕ ਆ, ਚੰਬਾ ਪਿੰਡ ਬਿਲਕੁਲ ਲਾਗੇ ਆ ਤੇ ਸਰਹਾਲੀ ਤੋਂ ਵੀ ਤਕਰੀਬਨ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਘੜਕੇ ਦੀ। ਅੰਮ੍ਰਿਤ ਵੀਰ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ। ਜਿੱਦਾਂ ਕਿ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਤੁਹਾਨੂੰ ਇਸ ਘਰੋਂ ਦਿਖਾਈਆਂ ਨੇ, ਪਸ਼ੂ ਦਿਖਾਉਂਦੇ ਰਹੀਦਾ ਸਮੇਂ-ਸਮੇਂ ਦੇ ਨਾਲ। ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਆਏ ਨਵੇਂ ਪਸ਼ੂਆਂ ਦੀ ਵਧੇਰੇ ਡਿਟੇਲ ਜਿਹੜੀ ਆ ਤੁਸੀਂ ਸਮੇਂ-ਸਮੇਂ ਨਾਲ ਲੈਂਦੇ ਰਹਿ ਸਕਦੇ ਜੀ। ਠੀਕ ਆ ਜੀ। ਅੱਜ ਇਸ ਕਵਰ ਦੇ ਵਿੱਚ ਟੋਟਲ ਚਾਰ ਪਸ਼ੂ ਦਿਖਾਉਣੇ ਆ। ਦੋ ਵਹਿੜਾਂ ਇੱਧਰ ਤੁਸੀਂ ਦੇਖ ਰਹੇ ਜੀ, ਦੋ ਵਹਿੜਾਂ ਜਿਨ੍ਹਾਂ ਦੇ ਵਿੱਚੋਂ ਇੱਕ ਵਹਿੜ ਗੱਭਣ, ਇੱਕ ਸੂਈ ਸਵਾਈ ਹੈ, ਬਿਲਕੁਲ ਤਾਜ਼ੀ ਸੂਈ ਆ। ਇੱਕ ਝੋਟੀ ਐਮ ਉਨੱਤੀ ਦੀ ਵੀਰ ਦੱਸ ਰਿਹਾ, ਐਮ ਉਨੱਤੀ ਦੀ ਝੋਟੀ ਬਹੁਤ ਖੂਬਸੂਰਤ ਆ, ਪਲੂਣ ਪਹਿਲਾ ਸੂਆ ਦੋਸਤੋ ਝੋਟੀ ਨੇ ਸੂਣਾ। ਤੇ ਇੱਕ ਮੱਝ ਜਿਹੜੀ ਸੂਈ ਸਵਾਈ ਤੁਹਾਨੂੰ ਮਿਲ ਜੂਗੀ। ਠੀਕ ਆ। ਇਹਨਾਂ ਪਸ਼ੂਆਂ ਦੀ ਪੂਰੀ ਡਿਟੇਲ, ਪੂਰਾ ਵੇਰਵਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗਾ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਪਸ਼ੂ ਜਿੰਨੇ ਵੀ ਦਿਖਾਵਾਂਗੇ, ਜੇਕਰ ਕੋਈ ਵੀਰ ਗੱਭਣ ਪਸ਼ੂ ਲੈ ਕੇ ਜਾਂਦਾ ਦੋਸਤੋ, ਚੌਂ ਥਾਨਾਂ ਦੀ ਟਿੱਪ ਕੇ ਚੈੱਕ ਪਾਸ ਤੁਸੀਂ ਕਰਨੀ, ਆਪਣਾ ਹੱਕ ਸਮਝ ਕੇ ਤਸੱਲੀ ਜਿਹੜੀ ਆ ਉਹ ਜ਼ਰੂਰ ਕਰ ਲਿਓ। ਠੀਕ ਹੈ ਜੀ। ਤੇ ਜਿਹੜਾ ਪਸ਼ੂ ਸੋਇਆ ਸਵਾਇਆ, ਦੋ ਟਾਈਮ ਚੋ ਕੇ, ਇੱਕ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ, ਜਿੱਦਾਂ ਵੀ ਕਿਸੇ ਵੀਰ ਦੀ ਤਸੱਲੀ ਹੁੰਦੀ ਆ ਉਹ ਤੁਸੀਂ ਕਰ ਸਕਦੇ ਜੀ। ਇੱਕ ਅਪ੍ਰੈਲ ਤਰੀਕ ਤੁਸੀਂ ਅੱਜ ਨੋਟ ਕਰ ਲਓ। ਸਮਾਂ ਦੋਸਤੋ ਮਾਰਨਿੰਗ ਦੇ ਕੋਈ ਸਾਢੇ ਨੌ ਪੌਣੇ ਦਸ ਕੁ ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ ਅੰਮ੍ਰਿਤ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਅੰਮ੍ਰਿਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਬਹੁਤ ਵਧੀਆ ਅੰਮ੍ਰਿਤ, ਠੀਕ ਠਾਕ?
ਹਾਂਜੀ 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 ਹਾਂਜੀ।
ਠੀਕ ਹੈ ਭਰਾ। ਅੱਛਾ ਅੰਮ੍ਰਿਤ, ਅੱਜ ਆਪਣੇ ਕੋਲ ਵੀਰੇ ਪਸ਼ੂ ਜਿਹੜੇ ਆ ਉਹ ਚਾਰ ਨਗ ਨੇ ਟੋਟਲ।
ਵੀਰੇ ਦੋ ਵੈੜਾਂ ਦੋ ਹੀ ਅੱਜ ਮਈਆਂ ਵਾ, ਪਹਿਲਣ ਝੋਟੀ ਪਲੂਣ ਸੂਣੀ ਅੱਜ।
ਅੱਛਾ ਅੱਛਾ।
ਐਮ ਉਨੱਤੀ ਦੀ ਆ, ਚੰਗੀ ਕੱਟੀ ਜਿੰਨੀ ਵੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਇੱਕ ਉੱਚੇ ਬੱਚੇ ਜਾਂ ਮੈਂ ਤੇ ਇੱਕ ਗੱਬਣ ਵੈੜ ਆ ਤੇ ਇੱਕ ਸੂਈ ਸਵਾਈ।
ਠੀਕ ਹੈ ਭਰਾ।
ਹਾਂਜੀ ਹਾਂਜੀ
ਠੀਕ ਆ। ਇੱਕ ਵੈੜ ਗੱਭਣ ਹੈ ਤੇ ਇੱਕ ਝੋਟੀ ਆ ਆਪਣੇ ਕੋਲ ਗੱਭਣ, ਹਨਾ, ਜਿਹੜੀ ਐਮ ਉਨੱਤੀ ਦੀ ਆ।
ਹਾਂਜੀ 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 ਹਾਂਜੀ।
ਠੀਕ ਹੈ ਭਰਾ। ਲਓ ਦੋਸਤੋ, ਇਹ ਪਸ਼ੂਆਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਬਾਕੀ ਚੰਗੀ ਖਾਸੀ ਝੋਟੀ ਹੈ, ਜਿਹੜੇ ਵੀਰ ਨੇ ਕੋਈ ਅੱਗੇ ਸ਼ੌਕੀਨ ਪਸ਼ੂ ਲੱਭ ਰਿਹਾ, ਕੋਈ ਨਸਲ ਬਰੀਡ ਵਾਲਾ ਪਸ਼ੂ ਲੱਭ ਰਿਹਾ, ਤਾਂ ਤੁਸੀਂ ਇਸ ਝੋਟੀ ਨੂੰ ਹੱਥ ਪਾ ਸਕਦੇ ਜੇ। ਝੋਟੀ ਦਾ ਪੂਰਾ ਡਿਟੇਲ, ਪੂਰਾ ਵੇਰਵਾ ਆਪਾਂ ਲੈ ਲੈਂਦੇ ਹਾਂ ਵੀਰ ਅੰਮ੍ਰਿਤ ਤੋਂ। ਅੱਛਾ ਅੰਮ੍ਰਿਤ, ਇਹ ਝੋਟੀ ਆ, ਇੱਥੋਂ ਸ਼ੁਰੂਆਤ ਕਰ ਲੈਂਦੇ ਆਪਾਂ।
ਵੀਰੇ ਪਹਿਲਣ ਕੱਟੀ ਸੂਣੀ ਆ, ਚਾਰ ਦੰਦ ਦਾ ਮੂੰਹ ਪਿਓਰ।
ਅੱਛਾ ਜੀ।
ਹਾਂਜੀ।
ਲਓ ਜੀ, ਮੂੰਹੋਂ ਚਾਰ ਦੰਦ ਚੌਗੀ ਝੋਟੀ ਆ।
ਹਾਂ,
ਤੇ ਆਹ ਤੁਸੀਂ ਸਾਰੇ ਬੰਨੇ ਉੱਕਰੇ ਵੇਖ ਸਕਦੇ ਜੇ। ਠੀਕ ਹੈ ਜੀ, ਆਲ ਰਾਊਂਡ ਤੋਂ।
ਬਰੀਕੀਆਂ ਵਾਲੀ ਕੱਟੀ ਵੇਖੋ, ਪੂਛ ਵੇਖੋ ਕਿੰਨੀ ਪਤਲੀ ਐ, ਐਨ ਮਤਲਬ ਦੁੱਧ ਵਾਲੀ ਕੱਟੀ ਜਿੰਨੀ।
ਹਾਂਜੀ ਹਾਂਜੀ। ਅੱਛਾ, ਦਿਨ ਅੰਮ੍ਰਿਤ ਕਿੰਨੇ ਲੈਂਦੀ ਹੈ ਜੀ?
ਵੀਰੇ ਚੜ੍ਹਦੀ ਆ ਚਾਰ ਪੰਜ ਦਿਨ ਕੱਟੀ, ਬਣੂ ਬਣੂ ਚੰਗੀ ਆ ਜੀ।
ਲਓ ਜੀ, ਚਾਰ ਪੰਜ ਕੁ ਦਿਨ ਆਈਡੀਆ ਕੋਈ ਮੰਨ ਕੇ ਵੀਰ ਸੌਦਾ ਕਰਦੇ, ਚਾਰ ਪੰਜ ਕੁ ਦਿਨ ਹਜੇ ਲੈਂਦੀ ਹੈ ਸਮਾਂ। ਠੀਕ ਆ।
ਹਾਂਜੀ।
ਸੋ ਵਿਰਲਾ ਬੁਰਲਾ ਤੁਸੀਂ ਆ ਵੇਖ ਕੇ ਚੈੱਕ ਕਰੋ, ਕਾਫੀ ਸੋਹਣੀ ਵਿਰਲਾ, ਵੰਡ ਵੁੰਡ ਕਾਫੀ ਸੋਹਣੀ ਹੈ।
ਚਾਰੇ ਥਣ ਇੱਕੋ ਜਿਹੇ।
ਠੀਕ ਆ। ਚਾਰੇ ਥਣ ਪੂਰੀ ਵੰਡ ਤੇ ਥਣ, ਤੇ ਸੂਣ ਤੋਂ ਬਾਅਦ ਜਿਹੜਾ ਦੋਸਤੋ ਥਣ ਹੋਰ ਨਿਕਲ ਕੇ ਸਾਹਮਣੇ ਆ ਜਾਊਗਾ, ਜਿੱਦਾਂ ਪਹਿਲਾ ਸੂਆ ਇਹ ਕੱਟੀ ਸੂਣੀ ਹੈ। ਠੀਕ ਆ। ਆਹ ਫੇਸ ਕੁਆਲਿਟੀ ਤੋਂ ਠੀਕ ਹੈ ਜੀ। ਸਿੰਗੀ ਸੁੰਗੀ ਵੇਖੋ, ਬਹੁਤ ਪਿਆਰੀ ਹੈ, ਛੋਟਾ ਜਿਹਾ ਸਿੰਗ ਆ, ਰਿੰਗ ਸਿੰਗ, ਠੀਕ ਹੈ ਜੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਬਿਲਕੁਲ ਛੋਟਾ ਜਿਹਾ। ਤੇ ਬੂਥੀ ਬਾਥੀ ਦੀ ਬਹੁਤ ਪਿਆਰੀ ਹੈ, ਪਤਲਾ ਜਿਹਾ ਫੇਸ, ਛੋਟੀ ਸਿੰਗੀ ਤੇ ਚੌੜੇ ਪਿੱਠ ਪੁੜੇ ਦੇ ਵਿੱਚ ਆ। ਤੇ ਕੱਦ ਵੀ ਝੋਟੀ ਦਾ ਬਹੁਤ ਖੂਬਸੂਰਤ ਆ, ਠੀਕ ਹੈ ਜੀ, ਚੰਗੇ ਕੱਦ ਕਾਠ ਦੇ ਵਿੱਚ ਆ। ਮੀਡੀਅਮ ਤੋਂ ਥੋੜੀ ਜਿਹੀ ਤੁਸੀਂ ਪਲੱਸ ਮੰਨ ਸਕਦੇ ਜੇ। ਅੱਛਾ ਅਮਰ ਅਮਰਤ, ਜਿੱਦਾਂ ਕਿ ਪਹਿਲਾਂ ਇਹ ਝੋਟੀ ਸੁਣੀ, ਮੂੰਹੋਂ ਦੰਦੀ ਵੇਖਿਆ ਕੁਛ?
ਪਿਓਰ ਚਾਰ ਦੰਦ ਆ ਵੀਰੇ।
ਚੌਕੀ ਚਾਰ ਦੰਦ ਹੈ।
ਹਾਂਜੀ ਹਾਂਜੀ
ਲਓ ਜੀ, ਪਿਓਰ ਚਾਰ ਦੰਦ ਇਹ ਝੋਟੀ ਆ।
ਹਾਂ,
ਸੋ ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਆਣ ਕੇ ਆਪਣੀ ਤਸੱਲੀ ਤੁਸੀਂ ਕਰ ਸਕਦੇ ਜੀ। ਸੋ ਥਣ ਦੇ ਵਿੱਚ ਇੱਕ ਵਾਰੀ ਤੁਹਾਨੂੰ ਜਿੰਨੀ ਵੀ ਹੋ ਸਕਦਾ ਥੋੜਾ ਜਿਹਾ ਨਜ਼ਦੀਕੀ ਤੋਂ ਆਪਾਂ ਸਾਰੇ ਪਾਸਿਓਂ ਦਿਖਾ ਦੇਣੀ ਆ। ਆਹ ਦੇਖੋ ਜੀ,
ਥੋੜੀ ਜਿਹੀ ਡਰਦੀ ਆ ਕੱਟੀ, ਉਦਾਂ ਘਰੋਂ ਨਹੀਂ ਨਾ ਕੱਢੀ।
ਸੋ ਆਰਡਰ ਦੀ ਕੁਆਲਿਟੀ ਵੇਖੋ ਦੋਸਤੋ, ਚੌਰਸ ਲੇਵਾ।
ਹਜੇ ਵੀਰ ਬਹਾਨਾ ਕਾ ਤੂੰ ਤਾਂ ਹੀ ਚੱਡਾ ਖੜਨਾ। ਵੇਖੋ ਕੱਟੀ ਹਜੇ ਦਿਨ ਕੱਢਦੀ ਆ।
ਹਾਂ, ਇਹ ਕੱਟੀ ਵੀ ਕੱਟੀ ਆ ਬਾਈ ਅਮਰ ਸਿਆ, ਚੰਗੀ ਕੱਟੀ ਆ।
ਹਾਂ ਹਾਂ, ਬਰੀਕੀਆਂ ਵਾਲੀ ਵੀਰੇ ਜਿੰਨੀ ਵੀ ਸਾਰੀ ਜਿੰਨੀ ਵੀ ਹੈਗੀ ਬਰੀਕ ਆ, ਚੱਲੀ ਕੱਲੀ ਘੜ ਕੇ ਚੀਜ਼ ਲਵਾਏ ਵੀਰੇ।
ਹਾਂ, ਚੰਗਾ ਮਦਰ ਮੁਦਰ ਦਾ ਰਿਕਾਰਡ ਵੀ ਚੰਗਾ ਰਿਹਾ।
ਸਤਾਰਾਂ ਅਠਾਰਾਂ ਕਿਲੋ ਦਾ ਰਿਕਾਰਡ, ਉਹਦੇ ਮਗਰ ਆਈ ਹਰਿਆਣੇ ਚੋਂ ਮੈਂ ਲਿਆ, ਉਹਦੇ ਮਗਰ ਕੱਟੀ ਆਈ।
ਅੱਛਾ ਜੀ, ਹਰਿਆਣੇ ਚੋਂ।
ਹਾਂਜੀ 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 ਬਹੁਤ ਜ਼ਿਆਦੀ ਉਦਾਂ ਹੀ ਦਿਖਾਂਦੀ ਵੀਰੇ, ਇੱਥੋਂ ਵਾਲੀ ਝੋਟੀ ਤੇ ਉੱਥੋਂ ਵਾਲੀ ਦਾ ਫਰਕ ਵੀ ਹੈਗਾ ਨਾ।
ਠੀਕ ਹੈ ਜੀ, ਠੀਕ ਆ।
ਹਾਂਜੀ,
ਲਓ ਦੋਸਤੋ, ਹਰਿਆਣੇ ਦੇ ਵਿੱਚੋਂ ਇਸ ਦੀ ਮਦਰ ਆਈ ਸੀ, ਠੀਕ ਹੈ ਜੀ, ਨਾਲ ਇਹ ਝੋਟੀ ਕੱਟੀ ਆਈ ਸੀਗੀ। ਬਾਕੀ ਤੁਸੀਂ ਫੇਸ ਕੁਆਲਿਟੀ ਵੇਖ ਲਓ, ਇੱਕ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਥੋੜਾ ਹੋਰ ਨੇੜੇ ਤੋਂ ਆਪਾਂ ਦਿਖਾ ਦਿਖਾ ਦਿੰਦੇ ਆ, ਠੀਕ ਹੈ ਜੀ। ਆਹ ਲਓ, ਆਹ ਲਓ, ਠੀਕ ਹੈ ਜੀ, ਆਹ ਦੇਖੋ। ਸੋ ਚਾਰੇ ਥਣ ਵੇਖੋ।
ਉਹ ਵੀ ਉਹ ਸੀਲ ਸਲਾਗਾ ਥੋੜੀ ਤੌਂਕਦੀ ਫੁਲਕਾਰੀ ਪਾਈ ਕਰਕੇ, ਉਦਾਂ ਆਪਾਂ ਫੇਰ ਕੇ ਹੱਥ ਵਿਖਾਵਾਂ, ਠੰਡੀ ਸੀਲ।
ਹਾਂ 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 ਠੀਕ ਹੈ। ਲਿਆਓ ਅੰਮ੍ਰਿਤ, ਖੋਲ ਕੇ ਇੱਕ ਵਾਰੀ ਤੁਰ ਗਈ।
ਹਾਂਜੀ,
ਲਓ ਦੋਸਤੋ, ਨਵੀਂ ਝੋਟੀ ਆ, ਪਸੰਦ ਆਊਗੀ। ਸੋ ਜਿਹੜੇ ਵੀਰ ਨੂੰ ਜਚੂਗਾ ਸੌਦਾ ਤੁਸੀਂ ਕਰ ਲਿਓ ਵੀਰ ਅੰਮ੍ਰਿਤ ਦੇ ਨਾਲ। ਨੰਬਰ ਸਕਰੀਨ ਦੇ ਥੱਲੇ ਚੱਲਦੇ ਨੇ, ਰੇਟ ਪੜਤਾ ਆਪਾਂ ਲਾਸਟ ਵਿੱਚ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਆ, ਠੀਕ ਆ। ਹਾਂ ਹਾਂ
ਹੋ ਜਾ।
ਠੀਕ ਹੈ ਜੀ।
ਹਾਂਜੀ
ਥਣ ਥਣ ਬਹੁਤ ਸੋਹਣਾ ਚੰਗਾ ਦੋਸਤੋ, ਥਣ ਕੁਆਲਿਟੀ ਪੂਰੀ ਹੈ ਥਣ ਦੀ। ਸੋ ਲੇਫਟੀ ਚੰਗੀ, ਹਜੇ ਅੰਮ੍ਰਿਤ ਲੈ ਜੂ ਪੰਜ ਸੱਤ ਦਿਨ।
ਹਾਂ ਵੀਰੇ, ਆਰਾਮ ਨਾਲ ਖੜੂਗੀ, ਹਫਤਾ ਖੜ ਸਕਦੀ।
ਲਓ ਜੀ, ਪੰਜ ਸੱਤ ਦਿਨ, ਇੱਕ ਹਫਤਾ ਕੋਈ ਆਈਡੀਆ ਮੰਨ ਕੇ ਭਰਾ ਸੌਦਾ ਕਰ ਲੇ।
ਕੱਟੀ ਬਣਨੀ ਬੁਣੀ ਬਹੁਤ ਬਰੀਕੀਆਂ ਵਾਲੀ ਵੀਰੇ, ਅਜੇ ਉੱਤੋਂ ਪਤਾ ਹੀ ਨਹੀਂ, ਪੁੜੇ ਵੀ ਨਹੀਂ ਨਵਾਏ, ਵੇਖ ਲਓ, ਅਜੇ ਕੱਟੀ ਸੁੰਦੀ ਨਹੀਂ।
ਤੇ ਹਾਂ ਹਾਂ ਬਿਲਕੁਲ ਜੀ, ਬਿਲਕੁਲ। ਸੋ ਚੌੜੀ ਪਿੱਠ ਪੁੜੇ ਦੇ ਵਿੱਚ ਆ ਦੋਸਤੋ, ਬਹੁਤ ਸੋਹਣੀ ਕੁਆਲਿਟੀ ਦੀ ਕੱਟੀ ਵੀਰ ਅੰਮ੍ਰਿਤ ਹੁਣਾਂ ਦੇ ਕੋਲ ਆਈ ਆ। ਸੋ ਜਿਹੜੇ ਵੀਰ ਨੂੰ ਸੌਦਾ ਜਚੂਗਾ ਗੱਲਬਾਤ ਕਰ ਲਿਓ। ਬਾਕੀ ਕੱਟੀ ਸਾਰੇ ਪਾਸਿਓਂ ਪੂਰੀ ਆ, ਚੰਗੇ ਚੌੜੇ ਪਿੱਠ ਪੁੜੇ ਦੇ ਵਿੱਚ, ਸ਼ਕੀਨੀ ਵਾਲੇ ਪਾਸੇ ਉਹ ਵੀ ਪੂਰੀ ਖਬਰਦਾਰ, ਠੀਕ ਆ।
ਆ ਵੇਖੋ, ਉਹ ਨਾ ਫੁਲਕਾਰੀ ਦਾ ਕਰਕੇ ਉਹ ਸੀਲ ਫੁਲਕਾਰੀ ਦਾ ਕਰਕੇ ਡਰਦੀ।
ਹਾਂ ਹਾਂ ਹਾਂਜੀ ਹਾਂਜੀ, ਆਹ ਲਓ।
ਲੋ ਜਾ।
ਥੋੜੀ ਜਿਹੀ ਨਾ ਕੈਮਰੇ ਤੋਂ ਤੈਨੂੰ ਪਤਾ ਡੰਗਰ ਡਰ ਜਾਂਦਾ।
ਆ ਨਵਾਂ ਪਸ਼ੂ ਆ, ਫਿਰ ਘਰੋਂ ਨਿਕਲਦਾ ਪਹਿਲੀ ਵਾਰੀ।
ਹਾਂ
ਤੇ ਅਮਰਤ ਆਪਣੇ ਸੱਜਣਾ ਦੇ ਨਾਲ ਕਰ ਦਈਏ ਰੇਟ ਸਾਂਝਾ, ਕੀ ਮੁੱਲ ਕਰਦੇ ਵੀਰ?
ਵੀਰੇ, ਕੱਟੀ ਜੇ ਸੂ ਕੇ ਵੇਚੀਏ ਫਿਰ ਤੇ ਆਪਣਾ ਡੇਢ ਨੂੰ ਵੇਚ ਦਈਏ।
ਆ
ਹੁਣ ਮੁੱਲ ਇਹਦਾ ਇੱਕ ਤੀਹ ਪੰਜੀ ਕਰ ਲਈਏ, ਇੱਕ ਵੀਹ ਤੋਂ ਮਾਨਤਾਨ ਕਰਾਂਗੇ।
ਇੱਕ ਵੀਹ ਚੋਂ।
ਹਾਂ, ਇਹ ਹਾਂ ਨਾ ਇੱਕ ਪੰਦਰਾਂ ਦੀ ਕੱਟੀ ਦੇਣੀ ਆਪਾਂ,
ਲਓ ਜੀ, ਇੱਕ ਪੰਦਰਾਂ ਦੀ ਜਿਹੜੀ ਦੋਸਤੋ ਵੀਰਾਂ ਦਾ ਵੀ ਇਹ ਕੱਟੀ ਦੇ ਦਿਆਂਗੇ ਇੱਕ ਪੰਦਰਾਂ ਦੀ, ਠੀਕ ਆ ਜੀ।
ਬਿਲਕੁਲ ਜਾਇਜ਼ ਜਿਹਾ ਰੇਟ ਪਾਇਆ।
ਲੈਣ ਦੇਣ ਵਾਲਾ ਜਿਹੜਾ ਇੱਕ ਪੰਦਰਾਂ, ਠੀਕ ਆ ਜੀ।
ਵੇਖੋ ਕੱਟੀ ਗੱਡੀ,
ਬਾਕੀ ਕੋਈ ਭਰਾ ਇੱਥੇ ਆਣ ਕੇ ਆਪਦਾ ਵੇਖੇ, ਅੱਖੀ ਵੇਖ ਕੇ ਕੋਈ ਵੀਰ ਛੱਡ ਕੇ ਨਹੀਂ ਜਾਂਦਾ। ਕੱਟੀ ਬਹੁਤ ਪਿਆਰੀ ਆ, ਠੀਕ ਆ।
ਹਾਂ ਬਰੀਕੀਆਂ ਵਾਲੀ ਕੱਟੀ,
ਚੰਗੀ ਸਮੀ ਆ, ਰਾਜੀ ਆ, ਵਜਨ ਵੁਜਨ ਪੂਰਾ, ਠੀਕ ਆ।
ਵਜਨ ਵਟਾ ਪੂਰਾ, ਫਿਰ ਸਾਰੇ ਬੰਨੇ ਕੁੰਜੀ ਨੀ ਕਿਸੇ ਬੰਨੇ।
ਆ ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਜੀ, ਤੇ ਅਮਰਤ ਅੱਗੇ ਸੈਕਿੰਡ ਨੰਬਰ ਤੇ ਜਿਹੜੀ ਆਹ ਮੱਝ ਦਿਖਾਉਣੀ ਆ।
ਵੀਰੇ, ਚਾਰ ਸਾਢੇ ਚਾਰ ਮਹੀਨੇ ਹੋ ਗਏ ਸੂਈ ਨੂੰ, ਉਹ ਕੱਟਾ ਇਹਦੇ ਮਗਰ।
ਅੱਛਾ, ਮਗਰ ਵੀ ਕੱਟਾ, ਕੱਟੇ ਤੋਂ ਮਿਲਦੀ ਆ, ਅੱਗੇ ਬਣੀ ਵੀ ਆ,
ਹਾਂਜੀ ਹਾਂਜੀ। ਨਹੀਂ ਵੀਰ ਜੀ, ਬਣੀ ਨਹੀਂ, ਆਪਾਂ ਐਵੇਂ ਆਖਾਂ ਤੁਹਾਨੂੰ।
ਕੋਈ ਚਾਰ ਕੁ ਮਹੀਨਿਆਂ ਦੀ ਸੂਈ ਆ, ਮਗਰ ਕੱਟਾ।
ਹਾਂ, ਉਹ ਕੱਟਾ ਮਗਰ।
ਕੱਟਾ ਦਿਖਾ ਦਿੰਦੇ। ਤੇ ਦੁੱਧ ਦੇ ਥੱਲੇ ਹੁਣ ਕਿੰਨਾ?
ਵੀਰੇ ਨੌ ਕਿਲੋ ਆ।
ਨੌ ਕਿਲੋ ਜਿਹੜਾ ਨੈਟ ਤੋਲਵਾ।
ਹਾਂ ਵੀਰੇ, ਵਿਆਹ ਚੋ ਕੇ ਖੜਨਾ, ਇਹ ਕਿਹੜੀ ਸੂਈ ਸਵਾਈ ਹੈਗੀ, ਗੱਬਣ ਦਾ ਹੁੰਦਾ ਇਹ ਤਾਂ।
ਹਾਂ ਲਓ ਵੀ ਦੋਸਤੋ, ਸੂਈ ਸਵਾਈ ਆ। ਵੀਰ ਦਾ ਕਹਿਣ ਦਾ ਮਤਲਬ ਇਹ ਵੀ ਇਹ ਗੱਭਣ ਨਹੀਂ ਗੀ ਕਿਹੜਾ ਕੋਈ ਧਾਰਾਂ ਮਾਰ ਕੇ ਜਾਂ ਤਿੱਪ ਕੇ ਕਿਸੇ ਵੀਰ ਨੇ ਲੈ ਕੇ ਜਾਣੀ ਆ।
ਹਾਂ,
ਸੂਈ ਸਵਾਈ ਆ, ਨੌ ਕਿਲੋ ਧਾਰਾਂ ਇਸ ਵਕਤ ਦੇ ਥੱਲੇ ਹਾਜ਼ਰ ਆ। ਬਾਕੀ ਚੋਣ ਚਾਣ ਪੋਲੀ ਹੈ, ਧਾਰਾਂ ਬਰਾਬਰ ਨੇ,
ਐ ਧਾਰ ਦਾ ਵੀ ਨਾ ਫਰਕ ਹੋ ਵੀਰੇ।
ਠੀਕ ਆ। ਤੇ ਸੂਆ ਹੋਊਗੀ ਚੌਥਾ ਕੁ,
ਐ ਹਾਂ ਹਾਂ ਵੀਰੇ, ਇੰਨਾ ਕਿਤੇ ਹੈਗਾ, ਸਿੰਗ ਵੀ ਬਣੇ ਆ, ਛਾਪਰੀ ਸਿੰਗੀ ਤਾਂ ਹੀ।
ਠੀਕ ਹੈ ਜੀ।
ਹਾਂਜੀ।
ਲੈ ਵੀ ਵੀਰ ਅਮਰ ਤੇ ਵੀ ਖੋਲ ਆ। ਇੱਕ ਦੋਸਤੋ ਤੇ ਮਗਰ ਕੱਟਾ, ਕੱਟਾ ਤੁਹਾਨੂੰ ਇੱਕ ਵਾਰੀ ਮੈਂ ਪਹਿਲਾਂ ਦਿਖਾ ਦਿੰਦਾ, ਮਗਰ ਕੱਟਾ। ਤੇ ਇਹ ਮੱਝ ਚੌਥਾ ਸੂਆ, ਕੋਈ ਤਿੰਨਾਂ ਕੋਈ ਚੌਂ ਚੌਂਕ ਮਹੀਨਾ ਚਾਰ ਮਹੀਨਿਆਂ ਦਾ ਕੋਈ ਆਈਡੀਆ ਆ ਵੀਰ ਮੰਨ ਸਕਦਾ ਆ। ਬੱਚੇ ਤੋਂ ਤੁਸੀਂ ਆਪਦਾ ਕੋਈ ਆਈਡੀਆ ਲਾ ਸਕਦੇ ਜੇ, ਬੱਚਾ ਬਿਲਕੁਲ ਸਾਹਮਣੇ ਆ, ਠੀਕ ਆ। ਲਓ ਜੀ, ਠੀਕ ਆ। ਸੋ ਨੌ ਕਿਲੋ ਖੁੱਲਾ ਡੁੱਲਾ ਦੁੱਧ ਜਿਹੜਾ ਦੋਸਤੋ ਮਿਹਨਤੀ ਵਾਲਾ ਕਿਸੇ ਵੀਰ ਨੇ ਚੋ ਕੇ ਮਿਲ ਲੈਣਾ, ਠੀਕ ਆ ਜੀ। ਚਾਹੇ ਲੀਟਰ ਮਾਰਨ ਦੀ ਗੱਲ ਕਰ ਲਈਏ ਚਾਹੇ ਕੰਡੇ ਵਾਲਾ, ਵੀ ਨੌ ਕਿਲੋ ਜਿਹੜਾ ਇਸ ਵਕਤ ਇਸ ਮੱਝ ਦੇ ਥੱਲੇ ਦੁੱਧ ਹਾਜ਼ਰ ਆ, ਠੀਕ ਆ। ਸੂਆ ਚੌਥਾ, ਬਾਕੀ ਧਾਰਾਂ ਦੀ ਥਣਾਂ ਦੀ ਬਿਲਕੁਲ ਬਰਾਬਰ ਆ, ਜਿੱਦਾਂ ਮਰਜ਼ੀ ਕੋਈ ਭਰਾ ਆਣ ਕੇ ਤਸੱਲੀ ਕਰ ਸਕਦਾ। ਹਾਂ ਠੀਕ ਆ। ਸੋ ਮਗਰ ਕੱਟਾ ਜਿਹੜਾ ਉਹ ਵੀ ਪਲਿਆ ਪਲੋਸਿਆ ਮਗਰ ਕੱਟਾ, ਤੁਹਾਨੂੰ ਕੱਟਾ ਤਸੱਲੀ ਦੇ ਨਾਲ ਆਪਾਂ ਦਿਖਾਤਾ। ਕੋਈ ਚੌਂਕ ਮਹੀਨਿਆਂ ਦਾ ਮੰਨ ਮੰਨ ਸਕਦਾ ਕੋਈ ਆਪਦੀ ਸਮਝਣਾ ਦੋਸਤੋ, ਜਿਵੇਂ ਕਿਸੇ ਵੀਰ ਦਾ ਆਈਡੀਆ ਲੱਗਦਾ। ਵੈਸੇ ਨੌ ਕਿਲੋ ਦੁੱਧ ਜਿਹੜਾ ਚੰਗਾ ਦੁੱਧ ਮਿਲਕ ਇਸ ਮੱਝ ਦੇ ਥੱਲੇ ਆ, ਠੀਕ ਆ ਜੀ।
ਹੂੰ
ਸੋ ਚੌੜੇ ਪਿੱਠ ਪੁੱਠ ਦੇ ਵਿੱਚ ਆ ਮੱਝ, ਚੌਥੇ ਸੂਏ ਸੂਈ।
ਵੀਰੇ ਚੰਗੀ ਆ, ਮੈਂ ਨਿੱਗਰ ਆ ਜਿੰਨੀ ਬਹਾਨੇ ਦੀ, ਫਿਰ ਸਾਫ ਸੁਥਰੀ।
ਹਾਂ ਹਾਂ ਹਾਂ
ਉਹ ਕੰਨਾ ਦੁੱਧ ਬਾਰਾਂ ਤੇਰਾਂ ਕਿਲੋ ਦਾ ਚਵਾਇਆ ਹੀ ਹੋਊਗਾ।
ਹਾਂ ਆ ਬਿਲਕੁਲ ਪੀਕ ਦੀ ਗੱਲ ਕਰੀਏ, ਕੋਈ ਅੱਜ ਤੋਂ ਤਿੰਨ ਮਹੀਨੇ ਜੋ ਸੂਈ ਹੈ ਤਾਜੀ, ਉਦੋਂ ਦੁੱਧ ਕਰਮ ਵਾਲੀ ਦੇ ਕੋਈ ਗਿਆਰਾਂ ਬਾਰਾਂ ਬਾਰਾਂ ਲੀਟਰ ਤੋਂ ਵੀ ਤਾਂ ਚਵਾਇਆ ਉਹ, ਜਿਹੜੀ ਅੱਜ ਨੌ ਕਿਲੋ ਦਿੱਤੀ ਜਾਂਦੀ ਆ, ਠੀਕ ਆ।
ਹਾਂਜੀ ਹਾਂਜੀ। ਹਾਂ, ਇੰਨਾ ਕੁ ਚਵਾਇਆ ਹੀ ਹੋਊ ਵੀਰੇ, ਤੈਨੂੰ ਪਤਾ ਫਿਰ। ਹਾਂ ਬਹਾਨੇ।
ਤੇ ਚੋਣ ਚਾਣ ਜਿਹੜਾ ਦੋਸਤੋ ਇੱਕ ਨੰਬਰ ਆ, ਅਗਲੇ ਨਾਲ ਅਗਲਾ ਪਿਛਲੇ ਨਾਲ ਪਿਛਲਾ ਬਿਲਕੁਲ ਬਰਾਬਰ।
ਹਾਂ
ਸੋ ਜਿੱਦਾਂ ਮਰਜ਼ੀ ਮੇਰਾ ਭਰਾ ਕੋਈ ਆਪਣੀ ਤਸੱਲੀ ਕਰ ਸਕਦਾ ਸਾਈ ਬਿਆਨਾ ਕਰਕੇ।
ਹਾਂ
ਅਮਰ ਤੋਂ ਲੈਣ ਦੇਣ ਫਿਰ ਇਹਦਾ ਕੀ ਕਰਦੇ ਪਏ ਆ?
ਵੀਰੇ, ਮੁੱਲ ਪੈਂਹਠ ਕਰਦੇ, ਬਾਠ ਦੀ ਦੇ ਦਾਂਗੇ।
ਬਾਹਠ ਹਜ਼ਾਰ ਦੀ,
ਹਾਂ, ਉਹ ਚ ਮਾਨਤਾਨ ਕਰਦਾ।
ਠੀਕ ਹੈ ਜੀ।
ਹਾਂ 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 ਵੀਰੇ।
ਚਲੋ ਜਿੰਨਾ ਵੀ ਹੋ ਸਕਿਆ ਕਰ ਦਿਓ ਹੋਏ। ਮਗਰ ਕੱਟਾ ਇੱਕ ਵਾਰੀ ਫਿਰ ਆਪਾਂ ਦਿਖਾ ਦਿੰਦੇ ਹਾਂ ਇਹਦਾ ਬੱਚਾ ਜਿਹੜਾ, ਕਿਉਂਕਿ ਕਈ ਵਾਰ ਸਕਿਪ ਕਰਕੇ ਵੀਡੀਓ ਵੇਖਦੇ ਭਰਾ, ਲਗਾਤਾਰ ਵੀਡੀਓ ਵੇਖ ਲਿਆ ਕਰੋ ਤਾਂ ਜੋ ਕੱਲੇ ਕੱਲੇ ਚੀਜ਼ ਦੀ ਡਿਟੇਲ ਪਤਾ ਲੱਗ ਜੇ। ਆਹ ਕੱਟਾ, ਠੀਕ ਆ, ਮਗਰ ਉਸੇ ਮੈਂ ਦੇ।
ਅੱਛਾ ਅਮਰਤ, ਇੱਕ ਜਿਹੜੀ ਵੈੜ ਆਪਣੇ ਕੋਲ ਸੂਈ ਹੈ ਪਹਿਲਾਂ ਤੋਂ ਦਿਖਾ ਦਈਏ।
ਵੀਰੇ ਸੂਈ ਏ, ਪਹਿਲਣ ਵੱਛੀ ਸੂਈ ਆ, ਸਾਹੀਵਾਲ ਦਾ ਕ੍ਰੋਸ ਏ,
ਆ ਸਾਹੀਵਾਲ ਆ ਗਈ ਕ੍ਰੋਸ। ਲਓ ਜੀ, ਸਾਹੀਵਾਲ ਦਾ ਕ੍ਰੋਸ ਆ ਦੋਸਤੋ। ਬੱਚੀ ਪਹਿਲਣ ਸੂਈ ਹੈ, ਪਹਿਲਣ ਬੱਚੀ ਸੂਈ ਹੈ।
ਪਹਿਲਣ ਪਹਿਲਣ।
ਸਮਾਂ ਕਿੰਨਾ ਕੁ ਹੋ ਗਿਆ ਅੱਜ ਇਹਨੂੰ?
ਇਹਨੂੰ ਵੀਰੇ ਅੱਜ ਅੱਠ ਦਸ ਦਿਨ ਹੋ ਗਏ, ਦਸ ਦਿਨ ਲਾ ਕੇ ਮੰਨੇ ਕੋਈ।
ਅੱਠਾਂ ਦਸਾਂ ਦਿਨਾਂ ਦੀ ਸੂਈ। ਬੱਚਾ ਮਗਰ ਕੀ ਆ ਗਿਆ?
ਵੱਛਾ ਵੀਰੇ
ਲਓ ਜੀ, ਮਗਰ ਵੀ ਬੱਚਾ, ਪਹਿਲਣ ਬੱਚੀ ਹੈ, ਮਗਰ ਬੱਚਾ। ਕੋਈ ਦਸਾਂ ਕੁ ਦਿਨਾਂ ਦਾ ਆਈਡੀਆ ਮੰਨ ਲਏ, ਠੀਕ ਹੈ ਜੀ। ਆਹ ਬੱਚਾ ਤੁਹਾਨੂੰ ਦਿਖਾ ਦਿੰਦੇ, ਬਿਲਕੁਲ ਕੂਲਾ ਜਿਹਾ ਬੱਚਾ ਵੇਖੋ, ਠੀਕ ਹੈ।
ਛੋਟਾ ਜਿਹਾ ਬੱਚਾ, ਚਲੋ ਛੋਟੀ ਵੱਛੀ ਵੀ ਜਿੰਨੀ ਵੀ ਚੱਲ ਚੰਗੀ ਆ।
ਹਾਂ ਆ ਬੱਚਾ ਹੈ ਨਾ ਇਹ, ਆ ਬੱਚਾ।
ਹਾਂਜੀ ਹਾਂਜੀ ਵੱਛਾ
ਤੇ ਅਮਰ ਤੇ ਬੱਚੀ ਪਲੂਣ ਪਹਿਲਾ ਸੂਆ ਸੂਈ ਹੈ। ਕਿੰਨਾ ਕੁ ਦੁੱਧ ਹੁਣ ਇਸ ਟਾਈਮ ਇਹਦੇ ਥੱਲੇ ਆ?
ਵੀਰੇ ਨੌ ਕਿਲੋ ਜਿਹੜਾ ਚੋ ਲੈਣਾ ਆਪਾਂ।
ਨੌ ਕਿਲੋ।
ਹਾਂ
ਵੰਗਾ ਵੁੰਗਾ ਮਗਰਲੀਆਂ ਲੱਤਾਂ ਨੂੰ ਪਾਉਂਦੇ ਤੇ ਬਾਕੀ ਕੋਈ ਹਿਲ ਜੁਲ ਤੇ ਨਹੀਂ ਕਰਦੀ ਵੰਗਾ ਪਾਉਣ ਤੋਂ ਬਾਅਦ?
ਹਾਂ ਹਾਂ ਜੂੜ ਪਾ ਕੇ ਸਾ ਵੀਰੇ ਸੀਲ ਸਲੱਗ ਪੂਰੀ ਫੁੱਲ ਗਰੰਟੀ ਆਪਣੀ ਤੇ, ਫਿਰ ਚੋਣ ਬਹੁਤ ਚੰਗੀ।
ਠੀਕ ਹੈ ਜੀ। ਲਓ ਦੋਸਤੋ, ਵੰਗਾ ਮਗਰਲੀਆਂ ਲੱਤਾਂ ਨੂੰ ਨਾਰਮਲੀ ਆਪਾਂ ਜਿਵੇਂ ਸਾਰੀਆਂ ਵਹਿੜਾਂ ਨੂੰ ਪਾਉਂਦੇ ਆ ਉਸੇ ਤਰ੍ਹਾਂ ਪਾ ਕੇ, ਕੋਈ ਸੀਲ ਸਲੱਗ ਵੀਰਾਂ ਦਾ ਵੀ ਇੰਨੀ ਕੁ ਜ਼ਿਆਦੀ ਆ ਵੀ ਕੋਈ ਲੱਤ ਛੱਡ ਨਹੀਂ ਵੜਨੀ ਆ।
ਕੋਈ ਨਹੀਂ ਧਾਰਾ ਮਰਾ ਦਿੰਨੇ ਆਪਾਂ, ਬਿਨਾਂ ਝੂਠ ਤੋਂ ਮਾਰ ਲੈਂਦੇ ਹਨਾ।
ਤੇ ਮਗਰ ਬੱਚਾ ਹੈ, ਨੌ ਕਿਲੋ ਦੁੱਧ, ਪਹਿਲਾ ਸੂਆ ਸੂਈ ਹੈ। ਲਿਆਓ ਜੀ, ਦਸਾਂ ਕੁ ਦਿਨਾਂ ਦੀ ਸੂਈ ਹੈ, ਨੌ ਕਿਲੋ ਦੁੱਧ
ਦੁੱਧ ਵੀਰੇ ਬਾਰਾਂ, ਦੁੱਧ ਹਜੇ ਕੱਲ ਕੇ ਮੈਲੇ ਮੂਲੇ ਤੇ ਬਾਰਾਂ ਕਿਲੋ ਚਵਾਈ ਜਾਊ।
ਆ। ਠੀਕ ਹੈ ਜੀ।
ਬਾਰਾਂ ਤੇਰਾਂ ਜ਼ਿਆਦਾ ਤੇ ਕਹਿੰਦੇ ਨਹੀਂ ਆਪਾਂ, ਬਾਰਾਂ ਤੇ ਚਵਾਊਗੀ।
ਚਲੋ ਦਸ ਗਿਆਰਾਂ ਲੀਟਰ ਬਹੁਤ ਦੁੱਧ ਆ।
ਹਾਂਜੀ ਹਾਂਜੀ ਵੀਰੇ,
ਮੈਨੂੰ ਤਾਂ ਵੀ ਮੱਝ ਲੈਣੀ ਹੋਵੇ ਦਸ ਗਿਆਰਾਂ ਲੀਟਰ ਵਾਲੀ ਤੇ ਨੱਬੇ ਲੱਖ ਰੁਪਈਆ ਵੀ ਲੱਗ ਜਾਂਦਾ।
ਹਾਂਜੀ ਹਾਂਜੀ। ਫਿਰ ਇਹਦਾ ਦੁੱਧ ਵੀ ਚਿੱਟਾ ਮੱਝਾਂ ਵਾਂਗੂ।
ਤੇ ਚਲੋ ਇਹਨੇ ਕਰਮਾਂ ਵਾਲੀ ਦੇ। ਅੱਛਾ ਅੱਛਾ, ਆ ਸੰਘਣਾ ਦੁੱਧ। ਚਲੋ
ਹੂੰ ਇੱਕ ਪੱਬੀ ਦਾ ਨੌ ਵਧਿਆ, ਇੱਕ ਲਾਉਣ ਵਾਲਾ ਮਾੜਾ ਜਿਹਾ ਆ ਵੀ
ਮਗਰਲੀ ਦਾ ਆ ਥੋੜਾ ਜਿਹਾ। ਹਾਂ
ਮੁੜ ਕੇ, ਕਿਉਂਕਿ ਵੀਡੀਓ ਦੇ ਵਿੱਚ ਵਿਖਾਇਆ ਆ, ਮੁੜ ਕੇ ਆ ਗਿਆ ਨਾ।
ਲਓ ਦੋਸਤੋ, ਆ ਮਗਰਲੇ ਪੈਰ ਤੱਕ ਤੁਸੀਂ ਵੇਖ ਸਕਦੇ ਨੌ ਵਧਿਆ, ਠੀਕ ਹੈ ਜੀ। ਉਲਟ ਬਹਿਣੀ ਵਾਲੀ ਸਾਈਡ ਆ ਜਿਹੜੀ ਆਪਾਂ ਕਹਿ ਲਈਏ ਵੀ ਸੱਜਾ ਪਾਸਾ, ਠੀਕ ਆ। ਤੇ ਨੌ ਕਿਲੋ ਦੁੱਧ ਇਸ ਵੱਛੀ ਦੇ ਹੁਣ ਥੱਲੇ ਆ। ਮਗਰ ਬੱਚਾ ਮੇਲ ਕਾਫ ਨੂੰ ਜਨਮ ਦਿੱਤਾ, ਦਸਾਂ ਦਿਨਾਂ ਦੀ ਸੂਈ ਆ। ਬਾਕੀ ਥਣ ਇੱਕ ਵਾਰੀ ਤੁਹਾਨੂੰ ਥੋੜਾ ਨੇੜਿਓਂ ਦਿਖਾ ਦਈਏ। ਆਹ ਕਰੋ ਚੈੱਕ ਜੀ,
ਥਾਣ ਥੂਣ ਫਿਰ ਚਵਾ ਚੂ ਬਹੁਤ ਚੰਗਾ, ਮਾੜਾ ਬੱਚਾ ਲਾ ਕੇ ਵਿਖਾ ਦਿੰਦੇ
ਹੱਥੀ ਚਵਾਈ ਵਾਲਾ ਥਣ, ਪੂਰਾ ਰੁਕ ਰੁਕ ਦਾ ਥਣ, ਮੁੱਠੀ ਥਣ।
ਆ। ਵੇਖਿਓ ਮਾੜਾ ਜਿਹਾ, ਮਾੜਾ ਬੱਚਾ ਲਾ ਕੇ ਵਿਖਾ ਹੀ ਦੇ, ਧਾਰਾ ਮਾਰ ਦਿੰਦੀ ਇਹਦੀ।
ਆਹ ਦੇਖੋ ਜੀ, ਆਹ ਦਿਖਾ ਦਿਓ ਜੀ।
ਫਿਰ ਚੰਗੀ ਆ ਜਿੰਨੀ ਵੀ ਵੱਛੀ,
ਹੂੰ
ਇੱਕ ਹੁੰਦਾ ਨਾ ਸੀਲ ਆ ਪੂਰੀ।
ਹਾਂ, ਚਲੋ ਵੰਗਾ ਤਾਂ ਉਹਦੀ ਖੁਸ਼ੀ ਨੂਗਾ, ਕਿਸੇ ਨੇ ਪਾਉਣਾ ਪਾ ਲੇ, ਪਰ ਇਹ ਨਹੀਂ ਵੀ ਕੋਈ ਕੰਪਲਸਰੀ ਨਹੀਂਗਾ ਕਿ ਜ਼ਰੂਰੀ ਹੈ ਪਾਉਣਾ ਹੀ ਪਾਉਣਾ।
ਹਾਂਜੀ ਹਾਂਜੀ ਵੀਰੇ, ਲੱਤ ਛਾੜਾ ਨਹੀਂ। ਹਾਂਜੀ ਹਾਂਜੀ ਹਾਂਜੀ।
ਜਿਹੜਾ ਪਸ਼ੂ ਮੈਨੂੰ ਲੱਗਦਾ
ਘਰੇਲੂ ਵੀਰੇ ਕਿਨੇ ਘਰ ਲਈ ਲੈਣੀ ਗਾਂ ਬਹੁਤ ਜ਼ਿਆਦੀ ਚੰਗੀ ਆ, ਜੇ ਫੈਮਿਲੀ ਛੋਟੀ ਜਿਹੀ ਚੱਲ ਆਪਦਾ ਦੁੱਧ ਦਾ ਸਰੀ ਜਾਊ।
ਆ ਚਲੋ ਸੇਫਟੀ ਜੀ ਬਣੀ ਰਹਿੰਦੀ ਹੈ, ਬਾਲਟੀ ਬੂਲਟੀ ਚ ਕਿਹੜਾ ਪਸ਼ੂ ਮਾੜਾ ਮੋਟਾ ਲੱਤ ਮਾਰ ਦਿੰਦਾ।
ਹਾਂਜੀ ਹਾਂਜੀ ਵੀਰੇ, ਗਾਂ ਮੱਖੀ ਦੀ ਆਉਣੀ ਪ੍ਰੋਬਲਮ, ਮੱਖੀ ਮੱਛਰ।
ਵੈਸੇ ਆਪਦੇ ਸ਼ੌਂਕ ਨੂੰ ਆਹ ਮੱਖੀ ਮੱਛਰ ਦੇ ਕਰਕੇ ਕਿਹੜਾ ਲੱਤ ਪਸ਼ੂ ਚੁੱਕ ਜਾਂਦਾ।
ਹਾਂ ਸੀਲ ਸਲੱਗ ਪੂਰੀ
ਵੈਸੇ ਠੰਡੀ ਧੀਰੀ ਹੈ ਸਾਰੀ ਕਰਮਾਂ ਵਾਲੀ। ਬਾਕੀ ਥਣ ਥੁਣ ਵੇਖੋ ਦੋਸਤੋ, ਪਸਮ ਕੇ ਪੂਰਾ ਹੱਥੀ ਚਵਾਈ ਦਾ ਥਣ ਸਾਹਮਣੇ ਨਿਕਲ ਕੇ ਆ ਗਿਆ।
ਐ ਪੂਰਾ ਪਸਮਾ ਬਹੁਤ ਵਧੀਆ ਕਰਦੀ ਆ।
ਆ ਲਓ ਜੀ,
ਆ ਵੇਖੋ, ਵੇਖ ਲਓ, ਨੇੜੇ ਲੇੜੇ ਹੋ ਗਿਆ ਰੀ ਨਾ ਵਿਖਾ ਦੋ, ਕੋਈ ਗੱਲ ਹੀ ਨਹੀਂ।
ਲੈ ਵੀ, ਆ ਲੈ ਵੀ,
ਵੇਖੋ ਪਸਮਾ, ਫਿਰ ਇਹ ਨਹੀਂ ਆ ਕਿ ਜਿੱਦਾਂ ਮਰਜ਼ੀ ਉੱਠ ਕੇ ਜਦੋਂ ਮਰਜ਼ੀ ਜਦੋਂ ਮਰਜ਼ੀ ਬਹਿ ਜਾ ਥੱਲੇ। ਜਿੰਨੀ ਵੀ ਚੰਗੀ ਵੱਛੀ ਵੀਰੇ ਆ ਵੇਖੋ, ਫਿਰ ਚਵਾ ਚੂ ਬਹੁਤ ਜ਼ਿਆਦਾ ਚੰਗਾ ਵੇਖੋ।
ਹਾਂ ਇਹ ਉਹ ਗੱਲਬਾਤ ਹੈ ਵੀ ਚੋਂਦੇ ਚੋਂਦੇ ਕੋਈ ਪ੍ਰਾਹੁਣਾ ਧਰਾਉਣਾ ਆ ਗਿਆ ਤੇ ਭੱਜ ਕੇ ਉਹਦੇ ਕੋਲ ਚਾਹ ਵੀ ਪੀ ਆਓ ਝੱਟ, ਦੋ ਚੌ ਪੰਜਾਂ ਮਿੰਟਾਂ ਦਸ ਮਿੰਟਾਂ ਬਾਅਦ ਉਹਦੇ ਕੋਲ ਚਾਹ ਪਾਣੀ ਪੀ ਕੇ ਫਿਰ ਆ ਜਾਓ, ਥੱਲੇ ਬਹਿ ਜਾਓ।
ਹਾਂ ਜਦੋਂ ਬਹੁਤ ਜ਼ਿਆਦਾ ਫੇਰ ਬਹਿ ਜਾਓ। ਵੇਖੋ ਪਸਮਾ ਕੱਢਿਆ ਵਛੀ, ਇਹ ਨਹੀਂ ਸ਼ੂਕਰ ਉਹ ਜੀ।
ਲੈ ਵੀ ਲੈ
ਫਿਰ ਚਿੱਟਾ ਦੁੱਧ ਵੇਖੋ, ਇਹ ਨਹੀਂ ਪੀਲਾ ਵਾ, ਪੂਰੀ ਚੌਂ ਥਣਾ ਚ ਇੱਕੋ ਜਿਹਾ ਭਰਾ।
ਲਓ ਵੀ ਲੈ ਵੀ ਭਰਾਵੋ, ਜਿੱਦਾਂ ਮਰਜ਼ੀ ਤਸੱਲੀ ਕਰੀ ਚਲੋ। ਰੇਟ ਪੁੱਛਦੇ ਅਮਰ ਤੋਂ, ਅਮਰ ਤੇ ਰੇਟ ਦੱਸ ਦਿੰਦਾ ਕੀ ਵੀਰ?
ਵੀਰ ਰੇਟ ਤੇ ਤੈਨੂੰ ਪਤਾ ਵੱਛੀ ਦੁੱਧ ਬਾਰਾਂ ਤੇਰਾਂ ਕਿਲੋ ਕਰਦੇ, ਚਾਲੀ ਨੂੰ ਵੇਚਦੇ ਤੇ ਪੈਂਤੀ ਹਜ਼ਾਰ ਮੁੱਲ ਆ, ਤੇਤੀ ਦੀ ਦੇਣੀ ਆ।
ਤੇਤੀ ਦੀ ਵੀ ਛੋਟੇ ਆਪਣੇ ਕੋਈ ਸੱਜਣ ਥੋੜਾ ਜਿਹਾ ਪੈਸਾ ਲਾਉਣ ਵਾਲੇ ਆ ਤੇ ਉਹਨਾਂ ਨੂੰ ਹੋਰ ਥੋੜਾ ਜਿਹਾ ਹੋ ਜੇ ਰਾਹਤ ਹੋ ਜੇ ਵੀ ਹੋਰ ਕਰ ਦੇਵੀਂ।
ਉਹ ਚੋਂ ਕਰਦਾ ਮਾਨਤਾ। ਹਾਂ ਛੋਟਾ ਜਿਹਾ। ਹਾਂ ਕੋਈ ਨਹੀਂ ਵੀਰੇ, ਕੋਈ ਨਹੀਂ ਵੀਰੇ। ਵੇਖੋ ਵੱਛੀ ਥਣ ਕੱਢਿਆ ਐ ਗਰਲਾ ਵਰਗਾ ਥਣ,
ਹਾਂ ਲਓ ਵੀ ਭਰਾਵੋ, ਇਹ ਰੇਟ ਇਹ ਪੜਤਾ, ਬਾਕੀ ਸੌਦਾ ਕਰੋ ਥੋੜਾ ਬਹੁਤਾ, ਜੇਕਰ ਹੋਰ ਵੀ ਕਿਤੋਂ ਵਿੱਚੋਂ ਗੁੰਜਾਇਸ਼ ਹੋਈ ਹੋਰ ਮਾਨਤਾਨ ਕਰਦਾ।
ਜਿੰਨੀ ਹੋਈ ਕਰਾਂਗੇ ਵੀਰੇ। ਇਹ ਨਹੀਂ ਹੈਗੀ ਸ਼ੂਕਰ ਉਹ ਜੀ।
ਠੀਕ ਆ।
ਆ ਵੇਖੋ,
ਸੀਲ ਸਲਾਗਾ, ਠੰਡੀ ਧੀਰੀ ਆ, ਜਿੱਦਾਂ ਮਰਜ਼ੀ ਕੋਈ ਹੱਥ ਲਵਾਉਂਦੀ ਆ ਕਰਮਾਂ ਦੀ, ਜਿੱਦਾਂ ਮਰਜ਼ੀ ਮੇਰਾ ਵੀਰ ਕੋ ਤਸੱਲੀਆਂ ਕਰੀ ਚੱਲੇ, ਬਿਲਕੁਲ ਠੰਡੀ ਧੀਰੀ ਆ।
ਇਹ ਨਹੀਂ ਛੜ ਮਾਰੂਗੀ।
ਅੱਛਾ ਅਮਰਤ, ਆ ਆ ਗਈ ਆਪਣੇ ਕੋਲ ਜਿਹੜੀ ਗੱਭਣ ਵੱਛੀ ਹੈ,
ਇਹ ਵੀਰੇ ਗੱਭਣ ਆ, ਦੂਜਾ ਸੂਆ ਸੂਣੀ ਚੰਗੀ ਆ ਜਿੰਨੀ।
ਇਹ ਦੂਜਾ ਦੂਜਾ ਇਹਦਾ ਸਮਾਂ ਕਿੰਨਾ ਕੁ?
ਹਾਂਜੀ ਦੂਜਾ ਆਂਦੇ ਆ, ਮਤਲਬ ਤੁਸੀਂ ਤੀਜਾ ਮੰਨ ਕੇ ਸੌਦਾ ਕਰੇ ਵੀਰ ਮੇਰੇ।
ਲਓ ਜੀ, ਚਾਹੇ ਕੋਈ ਦੂਜਾ ਮੰਨ ਲੈ ਦੋਸਤੋ, ਚਾਹੇ ਕੋਈ ਤੀਜਾ, ਤੇ ਸਮਾਂ ਲੈ ਜੂ ਅਜੇ ਅੱਠ ਸੱਤ ਦਿਨ।
ਵੀਰੇ ਅੱਠ ਕੁ ਦਿਨ ਖੜਦੀ ਵੱਛੀ, ਚਲੋ ਜਿੰਨੀ ਵੀ ਆ ਚੰਗੀ ਆ।
ਲਓ ਜੀ, ਇਹ ਵੀ ਦੋਸਤੋ ਸਾਹੀਵਾਲ ਕ੍ਰੋਸ ਪੰਡ ਰੱਖਦੀ ਆ, ਠੀਕ ਆ ਜੀ।
ਸਾਹੀਵਾਲ ਦਾ ਕ੍ਰੋਸ ਆ ਗਈ ਇਹ ਵੀ। ਹਾਂ
ਤੇ ਸੂਆ ਕੋਈ ਵੀਰ ਦੂਜਾ ਮੰਨ ਲਏ, ਚਾਹੇ ਕੋਈ ਵੀਰ ਤੀਜਾ ਸਮਝ ਲੇ, ਬਾਕੀ ਹੈ ਪਲੀ ਗੁਲੀ ਆ।
ਹਾਂ
ਜਿੰਨੀ ਵੀ ਵੇਖੋ ਕੱਦ ਕਾਠ ਮੀਡੀਅਮ ਆ ਬੇਸ਼ੱਕ, ਪਰ ਜਿੰਨੀ ਵੀ ਉੱਪਰੋਂ ਗੁਲਾਈ ਦੇ ਵਿੱਚ ਆ, ਕਿਉਂਕਿ ਜਿਹੜੀਆਂ ਇਹ ਦੋਸਤੋ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਬੜਾ ਕੋਈ ਲਿੱਸੀਆਂ ਫਿੱਕੀਆਂ ਨਹੀਂ ਆਉਂਦੀਆਂ, ਜਿੰਨੀਆਂ ਵੀ ਹੁੰਦੀਆਂ ਕਰਮ ਵਾਲੀਆਂ ਕੱਦ ਕਾਠੀ ਦੀਆਂ ਭਾਵੇਂ ਮੀਡੀਅਮ ਹੀ ਹੋਣ ਪਰ ਗੁਲਾਈ ਦੇ ਵਿੱਚ ਹੁੰਦੀਆਂ, ਠੀਕ ਆ।
ਚਾਰੂ ਚੂਰੂ ਚੰਗੀ ਆ ਨਾ
ਆਹ ਦੇਖੋ ਲੜਾਂ ਲੁੜਾਂ ਵੇਖੋ, ਢਿੱਲਾਂ ਵੇਖੋ, ਲੇਵੇ ਥਣ ਦੀ ਤੁਸੀਂ ਚੈਕਿੰਗ ਕਰੋ ਵੀ ਪੂਰਾ ਹੱਥੀ ਚਵਾਈ ਲਾ ਥਣ, ਬਲੈਕ ਥਣ ਨੇ ਚਾਰੇ, ਠੀਕ ਆ। ਬਾਕੀ ਟਿੱਪਣ ਟੁੱਪਣ ਹੈ ਤਸੱਲੀ ਆਪਣੀ।
ਵੀਰੇ, ਰੂਹ ਆ ਤੇ ਆਪਦੀ ਤੋਂ ਇੱਥੇ ਟਿੱਪ ਕੇ ਤਸੱਲੀ ਕਰ ਲੈ ਕੋਈ ਵੀਰ।
ਲਓ ਵੀ ਸੋ ਦੋਸਤੋ ਟਿੱਪਣ ਤਸੱਲੀ ਆ ਵੀਰ ਦੀ, ਅੱਗੇ ਕੋਈ ਵੀਰ ਆ ਰਿਹਾ ਖਰੀਦਣ ਤੇ ਆਪਣੀ ਤਸੱਲੀ ਤੁਸੀਂ ਕਰਨੀ ਹੈ ਜਿਹੜੇ ਵੀਰ ਨੇ ਪੈਸਾ ਖਰਚ ਕਰਨਾ, ਠੀਕ ਆ। ਤੇ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਆਪਾਂ ਹੋਰ ਨੇੜੇ ਤੋਂ ਥਣ ਦੇ ਬਾਅਦ ਦਿਖਾ ਦਿੰਦੇ ਆ।
ਚਾਰੂ ਚੂਰੂ ਵੀਰੇ ਬਹੁਤ ਜ਼ਿਆਦੀ,
ਲਓ ਜੀ,
ਚਾਰੂ ਦੇ ਬਹੁਤ ਜ਼ਿਆਦੀ ਕਰਮ ਵਾਲੀ
ਆ ਲਓ, ਠੀਕ ਆ। ਸੋ ਜਿੱਦਾਂ ਮਰਜ਼ੀ ਤਸੱਲੀ ਕਰੀ ਚਲੋ, ਠੰਡੀ ਧੀਰੀ ਆ, ਸੀਲ ਸਲੱਗ, ਤੇ ਅੱਠ ਸੱਤ ਕੁ ਦਿਨ ਹਜੇ ਬਾਕੀ ਆ ਸੂਣ ਦੇ।
ਵੀਰੇ। ਤੈਨੂੰ ਪਤਾ ਗੱਭਣ ਡੰਗਰ ਨੂੰ ਜੂੜ ਪਾ ਕੇ ਮਾੜਾ ਜਿਹਾ ਟਿੱਪ ਦਾਂਗੇ, ਇਹ ਨਹੀਂ ਗੱਲ ਕੋਈ।
ਠੀਕ ਹੈ ਜੀ, ਠੀਕ ਹੈ।
ਹਾਂ ਇਹ ਕਿਹੜੀ ਗੱਭਣ ਹੈਗੀ, ਆਪਦੀ ਤਸੱਲੀ ਭਰਾ ਕੇ ਪੂਰੀ ਕਰ ਸਕਦਾ।
ਲੈ ਵੀ ਝੋਲ ਝਾਲ ਬੜੀ ਹੈ, ਬਣੂਗੀ ਬਾਬਾ ਜੀ।
ਚੰਗੀ ਆ ਵੀਰੇ, ਬਹੁਤ ਜ਼ਿਆਦੀ ਚੰਗੀ ਬਣੂ ਵੱਛੀ। ਲੜਾਂ ਵੇਖੋ ਕਿੱਥੋਂ ਤਾਈਂ।
ਲਓ ਜੀ, ਸੋ ਲੜਾ ਲੁੜਾ ਵੀ ਜਿਹੜੀਆਂ ਦੋਸਤੋ ਸਪੈਸ਼ਲ ਨੇ, ਠੀਕ ਹੈ ਜੀ।
ਹਾਂ
ਕੱਦ ਮੀਡੀਅਮ ਦੇ ਵਿੱਚ ਆ, ਅੱਠ ਸੱਤ ਅੱਠ ਸੱਤ ਦਿਨ ਹਜੇ ਬਾਕੀ ਆ।
ਹੂੰ
ਇਹ ਵੱਛੀ ਆ, ਕੋਈ ਦੂਜਾ ਸੂਆ ਮੰਨ ਲੇ, ਕੋਈ ਤੀਜਾ ਮੰਨ ਲੇ, ਆਪਦੀ ਸਮਝ ਤੁਸੀਂ ਵੇਖ ਲੈਣੇ ਹੋ, ਠੀਕ ਆ।
ਹਾਂ ਵੀਰੇ ਦੂਜਾ ਆਖਿਆ ਤੁਸੀਂ ਤੀਜਾ ਮੰਨ ਕੇ ਸੌਦਾ ਕਰ।
ਦੂਜਾ ਮੰਨ ਤੀਜਾ ਮੰਨ ਲੇ, ਕੋਈ ਇੱਕ ਅੱਧੇ ਸੂਏ ਨਾਲ ਕਿਹੜਾ ਵਿਚਾਰੀ ਨੇ ਕਿਤੇ।
ਹਾਂ
ਤੇ ਅਮਰ ਤੇ ਲੈਣ ਦੇਣ ਦਾ ਫਿਰ ਕੀ ਰਹੂਗਾ ਭਰਾ, ਕਿੱਥੋਂ ਤੱਕ ਦੇ ਦੇਣੀ?
ਵੀਰੇ ਲੈਣ ਦੇਣ ਇਹਦਾ ਬਤਾਲੀ ਹਜ਼ਾਰ ਰੁਪਈਆ।
ਬਤਾਲੀ।
ਹਾਂ ਮੁੱਲ ਭਲਾ ਜਿੰਨਾ ਮਰਜ਼ੀ ਕਰ ਲਈਏ ਆਪਾਂ, ਬਿਲਕੁਲ ਜਾਇਜ਼ ਜਿਹਾ ਮੁੱਲ ਕੀਤਾ ਇਹਦਾ।
ਓਕੇ ਓਕੇ,
ਹਾਂ ਦੁੱਧ ਆਰਾਮ ਨਾਲ ਸਤਾਰਾਂ ਪੰਦਰਾਂ ਸੋਲਾਂ ਇੰਨਾ ਭਰੀ ਜਾਊਗੀ।
ਹਾਂ ਹਾਂ ਭਰਿਆ ਭਾਂਡਾ।
ਗਾੜੀ ਦੁੱਧ ਸੇਵਾ ਦਾ ਵੀਰੇ, ਭਰਿਆ ਭਾਂਡਾ ਜਿਹੜਾ।
ਲੈ ਵੀ ਅਮਰਤ, ਜਿੰਨਾ ਵੀ ਮਾਨ ਤਾਨ ਕਰਨਾ, ਜਿੰਨੀ ਵੀ ਗੁੰਜਾਇਸ਼ ਆ ਕਰਦੀ, ਖੁੱਲਾ ਡੁੱਲਾ ਹੈ, ਕਿਸੇ ਵੀਰ ਦੀ ਸਮਝ ਚ ਆਉਂਦਾ ਜਿੰਨੇ ਕੁ ਦਾ ਸੌਦਾ।
ਹਾਂ ਹਾਂ, ਕੋਈ ਗੱਲ ਨਹੀਂ ਜਿੰਨਾ। ਹਾਂ ਵੀਰੇ, ਕੋਈ ਨਹੀਂ, ਆਦੀ ਸਮਝ ਲਾਵੇ ਕੋਈ।
ਲਓ ਵੀ ਭਰਾਵੋ, ਇਹ ਚਾਰ ਨਗ ਨੇ, ਠੀਕ ਹੈ ਜੀ। ਇਹ ਬਤਾਲੀ ਹਜ਼ਾਰ ਦੀ ਵੱਛੀ ਹੋ ਜਾਊਗੀ, ਵੈੜ ਹੋ ਜਾਊਗੀ, ਜਿਹੜੀ ਆਪਾਂ ਤੁਹਾਨੂੰ ਦਿਖਾਈ ਹੈ ਲਾਸਟ ਵਿੱਚ ਗੱਬਣ। ਇੱਕ ਸੂਈ ਸਵਾਈ ਦਿਖਾਈ ਹੈ, ਠੰਡੀ ਧੀਰੀ ਹੈ। ਜਿਹੜੇ ਵੀਰ ਨੇ ਥੋੜੇ ਬਹੁਤੇ ਪੈਸੇ ਖਰਚ ਕਰਨੇ ਆ, ਉਹ ਸੂਈ ਸਵਾਈ ਵੈੜ ਤੁਸੀਂ ਹੱਥ ਪਾ ਸਕਦੇ ਜੇ। ਦੁੱਧ ਕਰਮਾਂ ਵਾਲੀ ਦੇ ਥੱਲੇ ਨੌਂ ਕਿਲੋ ਆ। ਬਾਕੀ ਇੱਧਰ ਦੋ ਮੱਝਾਂ ਦਿਖਾਈਆਂ ਤੁਹਾਨੂੰ, ਇੱਕ ਝੋਟੀ ਬਹੁਤ ਖੂਬਸੂਰਤ ਸ਼ਾਨਦਾਰ ਕੁਆਲਿਟੀ, ਇਹ ਝੋਟੀ ਆ ਉਨੱਤੀ ਦੀ ਵੀਰ ਦੱਸ ਰਿਹਾ, ਠੀਕ ਆ। ਇਹਦੀ ਵੀ ਪੂਰੀ ਡਿਟੇਲ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਤੀ ਆ। ਬਾਕੀ ਪਸ਼ੂ ਚਾਰੇ ਵਧੀਆ ਨੇ ਆਪੋ ਆਪਣੀ ਥਾਂ ਤੇ, ਜਿੰਨਾ ਜਿੰਨਾ ਰੇਟ ਪੜਤਾ ਕਿਸੇ ਨੇ ਲਾਉਣਾ ਉਸ ਅਕੋਰਡਿੰਗ ਚਾਰੇ ਪਸ਼ੂ ਓਕੇ ਰਿਪੋਰਟਾਂ ਨੇ, ਠੀਕ ਆ। ਸੋ ਕੋਈ ਵੀਰ ਆਪਦੀ ਨਰਕ ਪਰਖਾ ਤਸੱਲੀ ਕਰ ਸਕਦਾ।
ਵੀਰੇ ਕੱਟੀ ਕੱਟੀ ਆ, ਚਲੋ ਕਰਮਾਂ ਵਾਲੀ ਗਾਂ ਜਿੱਧਰ ਨੂੰ ਮਰਜ਼ੀ ਵੇਚ ਲਾ, ਆਪਾਂ ਬਿਲਕੁਲ ਭਾਅ ਨਾ ਹੀ ਭਾਅ ਨਾ ਦੇਣ ਦੇ ਵੇਖੋ।
ਹਾਂ ਨਹੀਂ, ਸਾਰੀ ਚੰਗੀ ਆ, ਚੰਗੀ ਬਿਲਕੁਲ ਬਿਲਕੁਲ ਬਿਲਕੁਲ।
ਗਾਂ ਰੁਪਈਆਂ ਦੀ ਝੋਟੀ ਡੇਢ ਤੋਂ ਬਾਹਰ ਵੇਚਦੀ, ਹੋ ਸਕਦਾ ਦੋ ਨੂੰ ਵੇਚਦੇ, ਚਲੋ ਗਾੜੀ।
ਕੱਟੀ ਦੋਸਤੋ ਚੰਗੀ ਆ ਵੇਖੋ, ਚਲੋ ਵੈਸੇ ਕੁਦਰਤੀ ਮਾਲਕ ਦੀ ਦੇਣ ਵੀ ਬਿਲਕੁਲ ਘੜ ਘੜ ਕੇ ਹਰ ਇੱਕ ਚੀਜ਼ ਅੰਗ ਪੈਰ ਲੱਗਾ, ਠੀਕ ਆ ਜੀ।
ਬਸ ਬਸ
ਬਹੁਤ ਸੋਹਣੀ ਸ਼ਕੀਨੀ ਆ, ਫੇਸ ਫੂਸ ਦੀ ਕੁਆਲਿਟੀ, ਚੌੜੇ ਪੁੱਠੇ ਦੇ ਵਿੱਚ ਜਿਹੜਾ ਫੁੱਟ ਫੜਾ।
ਫਿਰ ਮਤਲਬ ਬਹਾਨੇ ਬਹੂਨੇ ਦੀ ਸਫਾਈਆਂ ਜਿੰਨੀਆਂ ਵੀ।
ਬਾਕੀ ਹਵਾਨੇ ਦੀਆਂ ਸਫਾਈਆਂ ਵੇਖੋ ਬਹੁਤ ਜ਼ਿਆਦੀਆਂ ਜ਼ਰੂਰੀ ਹੁੰਦੀਆਂ ਨੇ। ਚਾਰ ਥਾਣਾ ਕਿਸੇ ਤਰ੍ਹਾਂ ਦੇ ਕੋਈ ਫੋੜ ਬੱਚਾ ਕੋਈ ਐਕਸਟਰਾ ਲੱਗੀ ਤੁਹਾਨੂੰ ਚੀਜ਼ ਨਜ਼ਰ ਨਹੀਂ ਆਊਗੀ। ਲੈ ਵੀ ਅਮਰਤ, ਇੱਕ ਨੰਬਰ ਬੋਲ ਦੇ ਭਰਾ।
ਮੇਰੇ ਨੰਬਰ ਆਪਣਾ ਇਕਿਆਸੀ ਚਾਰ ਚੌਂਹਠ ਪੰਜਾਹ ਛੇ ਉਨੱਤੀ ਸਤਾਸੀ ਦੋ ਅੱਸੀ ਚੌਵੀ ਛੇ ਉਨੱਤੀ, ਦੋਵਾਂ ਤੇ WhatsApp ਚੱਲਦਾ।
ਠੀਕ ਹੈ ਭਰਾ।
ਵੀਰੇ ਐ ਵੀਡੀਓ ਰੀ ਨਾ ਵੇਖ ਕੇ ਫਿਰ ਸੌਦਾ ਕਰੇ ਵੀਰ ਮੇਰਾ, ਕੋਈ ਮੁੜ ਕੇ ਆਖੇ ਨਾ ਵੱਡੀ ਛੋਟੀ।
ਹਾਂ ਵੀ ਕਾਹਲੀ ਨਾ ਕੋਈ ਕਰਿਆ ਕਰਨ, ਹਾਂ ਬਾਅਦ ਵਿੱਚ।
ਹਾਂ, ਕਿਉਂਕਿ ਰਕਮ ਲਾਉਣੀ ਐ ਤਸੱਲੀ ਕਰਕੇ ਦੋ ਤਿੰਨ ਵਾਰ ਵੀਡੀਓ ਵੇਖ ਕੇ ਫਿਰ ਸੌਦਾ ਕਰੇ।
ਹਾਂ ਕੱਦ ਕੁੱਦ ਦਾ ਤੇ ਅਮਰਤ ਸਿੰਘ ਪਹਿਲਾਂ ਤੂੰ ਜ਼ਿਕਰ ਕਰ ਦਿਆ ਕਰ ਮੇਰਾ ਵੀਰ ਆਪਦੇ ਹਿਸਾਬ ਨਾਲ ਵੀ ਇੰਨਾ ਵੀਰੇ ਕੱਦ ਦੱਸਿਆ ਗਿਆ, ਜੋ ਦਿਖਾਇਆ ਗਿਆ ਉਹ ਸਹੀ ਆ।
ਹਾਂਜੀ ਹਾਂਜੀ ਵੀਰੇ, ਜੋ ਕੋ ਆਪਾਂ ਕਿਹੜਾ ਵੀਡੀਓ ਅੱਜ ਪਹਿਲੀ ਵਾਰ ਪਾਉਂਦੇ ਹਨਾ।
ਕਿਉਂਕਿ ਬਾਅਦ ਵਿੱਚ ਮੰਨ ਲਓ ਵੀ ਕਿਸੇ ਦਾ ਪਸ਼ੂ ਨਾ ਅੜੇ, ਮੇਰਾ ਹੁਣ ਦਾ ਮੇਨ ਮੋਟਿਵ ਇੱਥੇ ਆਣ ਕੇ ਕੋਈ ਚਾਰ ਹਜ਼ਾਰ ਸਾਈ ਬੇਨਾ ਪਾ ਕੇ ਇੱਥੇ ਆਣ ਕੇ ਇਹ ਨਾ ਕਹਦੇ ਵੀ ਕੱਦ ਛੋਟਾ ਪਾ ਤੁਹਾਡਾ ਪਸ਼ੂ ਹੋਰ ਬੰਦੇ ਨੇ ਲੈਣਾ ਉਹ ਵੀ ਅੜ ਜੇ, ਰੁਕ ਜੇ।
ਹਾਂ ਵੀਰੇ, ਇਦਾਂ ਹੀ ਆ, ਮੁੜ ਕੇ ਡੰਗਰ ਰਹਿ ਜਾਂਦਾ।
ਹਾਂ ਇਹ ਗੱਲਾਂ ਦਾ ਜ਼ਰੂਰ ਧਿਆਨ ਰੱਖ ਲਿਆ ਜਾਵੇ ਦੋਸਤੋ। ਪਹਿਲਾਂ ਕੱਦ ਕਾਠ, ਪਸ਼ੂ ਦਾ ਰੰਗ ਢੰਗ ਬਣਤਰ ਉਹ ਪਹਿਲਾਂ ਚੈੱਕ ਕਰ ਲਿਆ ਕਰੋ ਤਸੱਲੀ ਨਾਲ, ਦੋ ਚਾਰ ਵਾਰੀ ਵੀਡੀਓ ਵੇਖ ਲਿਆ ਕਰੋ।
ਹਾਂਜੀ ਹਾਂਜੀ
ਕਾਹਲੀ ਨਾ ਕਰਿਆ ਕਰੋ ਵੀ ਭੱਜ ਕੇ ਸਾਈ ਪੈਨਾ ਪਾ ਕੇ ਕਿਸੇ ਦਾ ਪਸ਼ੂ ਡੱਕ ਦੇਣਾ, ਉਹ ਕੰਮ ਨਾ ਕਰਿਆ ਕਰੋ।
ਬਸ ਬਸ।
ਮੇਰਾ ਵੀ ਹੱਥ ਜੋੜ ਕੇ ਬੇਨਤੀ ਹੈ ਮੇਰੇ ਵੱਲੋਂ ਵੀ, ਕਿਉਂਕਿ ਮੈਨੂੰ ਫੋਨ ਕਾਲ ਆਉਂਦੀਆਂ ਬਾਅਦ ਵਿੱਚ ਅਗਲੇ ਸਾਈ ਵਾਪਸ ਨਹੀਂ ਕਰਦੇ ਕਿਉਂਕਿ ਉਹਨਾਂ ਦਾ ਪਸ਼ੂ ਡੱਕਿਆ ਜਾਂਦਾ।
ਹਾਂਜੀ ਹਾਂਜੀ ਵੀਰੇ, ਇਹ ਗਲਤੀ ਉਹ ਘਰ ਵਾਲਿਆਂ ਦੀ ਵੀ ਹੁੰਦੀ ਹੈ, ਕਿਉਂਕਿ ਚਲੋ ਰੀ ਨਾਲ ਤਸੱਲੀ ਕਰੋ ਜਾਂ ਨੂੰ ਆ ਵੀਰੇ ਡੱਕ ਲਾ, ਅਸੀਂ ਆ ਕੇ ਇੱਥੇ ਵੇਖ ਲੈਂਦੇ।
ਹਾਂ ਹਾਂ ਜਾਂ ਕੋਈ ਘੰਟੇ ਦੋ ਘੰਟੇ ਦਾ ਵਕਫਾ ਪਾਓ, ਫਿਰ ਦਿਹਾੜੀ ਖਰਾਬ ਕਰਕੇ ਅਗਲੇ ਨੂੰ ਫਿਰ ਆਪਾਂ ਅਗਲੇ ਦਿਨ ਕਹਿ ਦਈਏ ਵੀ ਬੰਦਾ ਪਸ਼ੂ ਛੋਟਾ ਤੁਹਾਡਾ।
ਬਸ ਬਸ ਸਹੀ ਗੱਲ।
ਉਹ ਆਪਾਂ ਵਾਰੀ-ਵਾਰੀ ਦੱਸ ਦਿੰਦੇ ਆ ਵੀ ਜੇ ਮੀਡੀਅਮ ਆ ਜਾਂ ਸਮੱਧਰ ਕੱਦ ਆ, ਮੀਡੀਅਮ ਕੱਦ ਨਾ ਬਹੁਤਾ ਵੱਡਾ ਤੇ ਨਾ ਛੋਟਾ, ਵੀ ਵਿਚਲਾ ਜਿਹਾ ਸਾਈਜ਼ ਹੁੰਦਾ ਵੀ ਜਿਵੇਂ ਆਪਾਂ ਨਾਰਮਲੀ ਪਸ਼ੂ ਵੇਖਦੇ ਰਹਿੰਦੇ ਆ।
ਹਾਂਜੀ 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 ਹਾਂਜੀ
ਇਹ ਨੰਬਰ ਦੋਸਤੋ ਲਗਾਤਾਰ ਸਕਰੀਨ ਦੇ ਉੱਪਰ ਚੱਲਣ ਡਿਆ ਅਮਰਤ ਤੇ ਨੰਬਰਾਂ ਤੇ ਤੁਸੀਂ ਕਾਲ ਕਰ ਲਿਓ।
ਹਾਂਜੀ ਹਾਂਜੀ।
ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।